ਜਿਹੜੇ ਆਮ ਆਦਮੀ ਕਲੀਨਿਕ ਬਣਾਏ 881, ਉੱਥੇ 2 ਕਰੋੜ 99 ਲੱਖ ਲੋਕਾਂ ਨੇ ਦਵਾਈ ਲਈ ਆ ਉਹਦੇ ਚੋਂ, ਜਿਹਦੇ ਚੋਂ ਤਕਰੀਬਨ ਤਕਰੀਬਨ 1.25 ਕਰੋੜ ਉਹ ਲੋਕ ਆ ਜਿਹੜੇ ਇੱਕ ਵਾਰੀ ਉੱਥੇ ਆਏ ਤੇ ਬਾਕੀ ਜਿਹੜੇ 1.75 ਕਰੋੜ ਆ, ਉਹ ਉਹ ਲੋਕ ਆ ਜਿਹੜੇ ਬਾਰ-ਬਾਰ ਆਏ। ਹੁਣ ਜੇ ਪੰਜਾਬ ਦੇ ਵਿੱਚ ਕਿਸੇ ਨੇ ਡਾਇਲਸਿਸ ਕਰਾਉਣਾ ਹੋਵੇ ਤਾਂ ਸਾਡੇ ਕੋਲੇ ਸਾਰਿਆਂ ਵਾਸਤੇ ਫ੍ਰੀ ਫੈਸਿਲਿਟੀ ਅਵੇਲੇਬਲ ਹੈ। ਅਸੀਂ ਉਹਨਾਂ ਨੂੰ ਐਨਐਚਐਮ ਦੇ ਵਿੱਚ ਪਾਤਾ 1700 ਰੁਪਏ ਪੂਰੇ, ਅਸੀਂ ਪੂਰਾ ਖਰਚਾ ਦੇ ਰਹੀ ਹੈ ਪੰਜਾਬ ਸਰਕਾਰ। ਪੰਜਾਬ ਦੇ ਸਾਰੇ ਹਸਪਤਾਲਾਂ ਦੇ ਵਿੱਚ ਜਿਹੜਾ ਅਪਗ੍ਰੇਡ ਚੱਲ ਰਿਹਾ, ਤੁਹਾਡਾ ਇੱਥੇ ਕੰਪਲੀਟ ਹੋ ਗਿਆ, ਇਸ ਤੋਂ ਬਾਅਦ ਜਲੰਧਰ ਹੈ, ਫਿਰ ਅੰਮ੍ਰਿਤਸਰ ਹੈ। ਇਹਨਾਂ ਦੇ ਵਿੱਚ ਆਈਸੀਯੂ ਸ਼ੁਰੂ ਹੋ ਰਹੇ ਆ, ਬੱਚਿਆਂ ਦੇ ਆਈਸੀਯੂ ਸ਼ੁਰੂ ਹੋ ਰਹੇ ਆ, ਨਿਓਨੇਟਲ ਜਿਹੜੇ ਬਿਲਕੁਲ ਛੋਟੇ ਛੋਟੇ ਬੱਚੇ ਹੁੰਦੇ, 6 ਮਹੀਨੇ ਤੋਂ ਛੋਟੇ, ਉਹਨਾਂ ਦੇ ਇੰਟੈਂਸਿਵ ਕੇਅਰ ਯੂਨਿਟ ਬਣ ਰਹੇ ਆ। ਸੀਸੀਯੂ ਕ੍ਰਿਟੀਕਲ ਕੇਅਰ ਬਲਾਕ ਬਣਦਾ ਪਿਆ। ਕ੍ਰਿਟੀਕਲ ਕੇਅਰ ਦਾ ਮਤਲਬ ਹੀ ਹੁੰਦਾ ਜਿਹੜੀਆਂ ਮੌਤਾਂ ਨਹੀਂ ਹੋਣਗੀਆਂ, ਉਹਨਾਂ ਨੂੰ ਸਾਰੀ ਜਿਹੜੀ ਕ੍ਰਿਟੀਕਲ ਕੇਅਰ ਇੱਥੇ ਹੀ ਦਿੱਤੀ ਜਾਏਗੀ, ਕਿਉਂਕਿ ਬਹੁਤ ਵੱਡਾ ਟਾਊਨ ਹੈ, ਬਹੁਤ ਵੱਡਾ ਹਸਪਤਾਲ ਹੈ। ਸੀਗੀਆਂ 58 ਐਂਬੂਲੈਂਸਸ ਜਿਹੜੀਆਂ ਨਵੀਆਂ ਸੀਗੀਆਂ, ਅਲਟਰਾ ਮਾਡਰਨ ਦਿੱਤੀਆਂ ਗਈਆਂ। ਹੋਰ ਐਂਬੂਲੈਂਸ ਖਰੀਦਣ ਦਾ ਆਰਡਰ ਅਸੀਂ ਕਰ ਚੁੱਕੇ ਹਾਂ। ਉਹਨੂੰ ਜਦੋਂ ਮਸ਼ੀਨ ਪੁਰਾਣੀ ਹੋ ਜਾਂਦੀ ਹੈ ਨਾ, ਫਿਰ ਦਿੱਕਤਾਂ ਆਉਂਦੀਆਂ। ਉਹ ਨਵੀਆਂ ਐਡ ਕਰ ਰਹੇ ਹਾਂ ਜੀ, ਉਹ ਵੀ ਕਰ ਰਹੇ ਹਾਂ, ਸਾਰਾ ਕੁਝ ਚੱਲ ਰਿਹਾ।
ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਵਿੱਚ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ Ludhiana ਵਿਖੇ Civil Hospital ਵਿੱਚ ਪਹੁੰਚੇ ਨੇ ਇੰਸਪੈਕਟ ਕਰਨ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਬਿਲਕੁਲ ਗੱਲਬਾਤ ਕਰਦੇ ਹਾਂ। ਇੰਸਪੈਕਸ਼ਨ ਕਰਨ ਆਏ Civil Hospital ਦੇ ਵਿੱਚ, ਕੀ ਕਹਿਣਾ ਚਾਹੋਗੇ?
ਦੇਖੋ, ਤੇ ਅੱਜ 3 ਸਾਲ ਪੂਰੇ ਹੋਏ ਆ ਤੇ ਮੈਨੂੰ ਤੁਹਾਡੇ ਨਾਲ ਇਹ ਦੱਸਦੇ ਹੋਏ ਬੜਾ ਮੈਨੂੰ ਮਾਣ ਮਹਿਸੂਸ ਹੋ ਰਿਹਾ ਵੀ ਅਸੀਂ ਜਿਹੜੇ ਆਮ ਆਦਮੀ ਕਲੀਨਿਕ ਬਣਾਏ 881, ਉੱਥੇ 2 ਕਰੋੜ 99 ਲੱਖ ਲੋਕਾਂ ਨੇ ਦਵਾਈ ਲਈ ਆ ਉਹਦੇ ਚੋਂ, ਜਿਹਦੇ ਚੋਂ ਤਕਰੀਬਨ ਤਕਰੀਬਨ 1.25 ਕਰੋੜ ਉਹ ਲੋਕ ਆ ਜਿਹੜੇ ਇੱਕ ਵਾਰੀ ਉੱਥੇ ਆਏ ਤੇ ਬਾਕੀ ਜਿਹੜੇ 1.75 ਕਰੋੜ ਆ, ਉਹ ਉਹ ਲੋਕ ਆ ਜਿਹੜੇ ਬਾਰ-ਬਾਰ ਆਏ। ਕਿਸੇ ਨੂੰ ਬਲੱਡ ਪ੍ਰੈਸ਼ਰ ਹੈ, ਸ਼ੂਗਰ ਹੈ, ਉਹ ਹਰ ਹਫਤੇ ਦਵਾਈ ਲੈ ਰਿਹਾ। ਕਿਸੇ ਨੂੰ ਕੋਈ ਹੋਰ ਬਿਮਾਰੀ ਆ, ਜਿਹੜਾ ਲਗਾਤਾਰ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ, ਕਰੋਨਿਕ ਡਿਜ਼ੀਜ਼, ਉਹ ਲਗਾਤਾਰ ਦਵਾਈ ਲੈ ਰਹੇ ਆ। ਸੋ ਇਹਦਾ ਮਤਲਬ ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜਾ ਹੈਗਾ ਉਹਦਾ ਫਾਇਦਾ ਹੋ ਰਿਹਾ ਔਰ ਮਤਲਬ ਤਕਰੀਬਨ ਤਕਰੀਬਨ 11-1200 ਕਰੋੜ ਰੁਪਈਆ ਆਊਟ ਆਫ ਪਾਕਟ ਐਕਸਪੈਂਸਸ, ਲੋਕਾਂ ਦੇ ਆਪਣੀ ਜੇਬ ਚੋਂ ਪੈਸੇ ਬਚੇ ਆ। ਸਰਕਾਰ ਨੇ ਉਹ ਜਿਹੜੀ ਹੈਗੇ ਆ ਉਹਦੀ ਫੰਡਿੰਗ ਕੀਤੀ ਆ ਤੇ ਉਹਦੀ ਸਾਰੀ ਮੈਨੇਜਮੈਂਟ ਕੀਤੀ ਆ ਤੇ ਉਹਦੇ ਨਾਲ ਇੱਕ ਫਾਇਦਾ ਹੈ ਵੀ ਲੋਕਾਂ ਨੂੰ ਘਰ ਦੇ ਨੇੜੇ ਦਵਾਈ ਮਿਲ ਰਹੀ ਆ। ਪੰਜਾਬ ਦੇ ਵਿੱਚ ਅਸੀਂ ਤਕਰੀਬਨ ਤਕਰੀਬਨ ਜਿਹੜੇ ਸਾਡੇ ਹੈਗੇ ਆ ਜੀ, ਉਹ ਡਾਇਲਸਿਸ ਦੇ ਬਹੁਤ ਸੈਂਟਰ ਆ ਸਾਡੇ ਜੀ, ਹਰ ਜ਼ਿਲ੍ਹੇ ਦੇ ਵਿੱਚ, ਹਰ ਸਬ ਡਿਵੀਜ਼ਨ ਦੇ ਵਿੱਚ। ਉਹਦੇ ਵਿੱਚ ਵੀ ਅਸੀਂ ਬਹੁਤ ਪ੍ਰਸਾਰ ਕੀਤਾ ਜੀ। ਜਿਵੇਂ ਲੁਧਿਆਣੇ ਦੇ ਵਿੱਚ ਜਵੱਦੀ ਦੇ ਵਿੱਚ ਤੁਹਾਨੂੰ ਪਤਾ ਹੈਗਾ ਕਿ ਤੁਹਾਡੇ 25 ਮਸ਼ੀਨਾਂ ਲੱਗੀਆਂ ਹੋਈਆਂ ਇੱਕ ਥਾਂ ਤੇ। Civil Hospital ਚਲਾ ਰਹੇ ਆ, ਸਾਰੇ Civil Hospital ਚਲਾ ਰਹੇ ਆ ਅਸੀਂ। ਪਹਿਲਾਂ ਇੱਕ ਇੱਕ ਦੋ ਦੋ ਮਸ਼ੀਨਾਂ ਹੁੰਦੀਆਂ ਸੀਗੀਆਂ, ਹੁਣ ਮੈਂ 6 ਤੋਂ ਘੱਟ ਕਿਤੇ ਨਹੀਂ ਲਾ ਰਿਹਾ ਜੀ। ਹਾਂਸ ਫਾਊਂਡੇਸ਼ਨ ਹੈ, ਮਾਤਾ ਗੁਜਰੀ ਟਰਸਟ ਹੈ, ਹੈਲਪਫੁਲ ਐਨਜੀਓ, ਹੋਰ ਬਹੁਤ ਸਾਰੀਆਂ ਐਨਜੀਓ ਜਿਹੜੀਆਂ ਸਾਡੀਆਂ ਇਸ ਤਰ੍ਹਾਂ ਦੀ ਸਾਨੂੰ ਮਦਦ ਕਰ ਰਹੀਆਂ ਹੈਗੀਆਂ। ਹੁਣ ਜੇ ਪੰਜਾਬ ਦੇ ਵਿੱਚ ਕਿਸੇ ਨੇ ਡਾਇਲਸਿਸ ਕਰਾਉਣਾ ਹੋਵੇ ਤਾਂ ਸਾਡੇ ਕੋਲੇ ਸਾਰਿਆਂ ਵਾਸਤੇ ਫ੍ਰੀ ਫੈਸਿਲਿਟੀ ਅਵੇਲੇਬਲ ਹੈ। ਅਸੀਂ ਉਹਨਾਂ ਨੂੰ ਐਨਐਚਐਮ ਦੇ ਵਿੱਚ ਪਾਤਾ 1700 ਰੁਪਏ ਪੂਰੇ, ਅਸੀਂ ਪੂਰਾ ਖਰਚਾ ਦੇ ਰਹੀ ਹੈ ਪੰਜਾਬ ਸਰਕਾਰ। ਸਾਰੇ ਹਸਪਤਾਲਾਂ 'ਚ ਦਵਾਈ ਫ੍ਰੀ ਦੇ ਰਹੀ ਹੈ ਜੀ। ਇਹ ਕਿਤੇ ਨਹੀਂ ਹੋਇਆ ਪੂਰੇ ਦੇਸ਼ ਦੇ ਵਿੱਚ। ਮੁਹੱਲਾ ਕਲੀਨਿਕ ਇੰਨੇ ਕਿਤੇ ਨਹੀਂ ਬਣੇ ਜੀ। ਸਾਰੇ ਕਿਤੇ ਵੀ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਕਿਤੇ ਨਹੀਂ ਹੈ। ਮਤਲਬ ਜਿਹੜਾ ਪੰਜਾਬ ਪਹਿਲਾਂ ਦਿੱਲੀ ਸੀ, ਉੱਥੇ ਉਹਨਾਂ ਨੇ ਬੰਦ ਕਰ ਰਹੇ ਆ ਮੁਹੱਲਾ ਕਲੀਨਿਕ, ਅਸੀਂ ਖੋਲ੍ਹ ਰਹੇ ਹਾਂ। ਦਵਾਈਆਂ ਫ੍ਰੀ ਮਿਲ ਰਹੀਆਂ, ਐਕਸਰੇ ਹੋ ਰਿਹਾ, ਅਲਟਰਾਸਾਊਂਡ ਹੋ ਰਿਹਾ, ਟਰਸ਼ਰੀ ਕੇਅਰ ਹਸਪੀਟਲ ਬਣ ਰਹੇ ਆ, ਅਸੀਂ ਉਹਦੇ ਵਾਸਤੇ ਕੋਲੈਬੋਰੇਸ਼ਨ ਕਰ ਰਹੇ ਹਾਂ। ਪੰਜਾਬ ਦੇ ਸਾਰੇ ਹਸਪਤਾਲਾਂ ਦੇ ਵਿੱਚ ਜਿਹੜਾ ਅਪਗ੍ਰੇਡ ਚੱਲ ਰਿਹਾ, ਤੁਹਾਡਾ ਇੱਥੇ ਕੰਪਲੀਟ ਹੋ ਗਿਆ, ਇਸ ਤੋਂ ਬਾਅਦ ਜਲੰਧਰ ਹੈ, ਫਿਰ ਅੰਮ੍ਰਿਤਸਰ ਹੈ, ਇਹਨਾਂ ਦੇ ਵਿੱਚ ICU ਸ਼ੁਰੂ ਹੋ ਰਹੇ ਆ, ਬੱਚਿਆਂ ਦੇ ICU ਸ਼ੁਰੂ ਹੋ ਰਹੇ ਆ, ਨਿਓਨੇਟਲ ਜਿਹੜੇ ਬਿਲਕੁਲ ਛੋਟੇ ਛੋਟੇ ਬੱਚੇ ਹੁੰਦੇ, 6 ਮਹੀਨੇ ਤੋਂ ਛੋਟੇ, ਉਹਨਾਂ ਦੇ ਇੰਟੈਂਸਿਵ ਕੇਅਰ ਯੂਨਿਟ ਬਣ ਰਹੇ ਆ। ਸੋ ਅਸੀਂ ਜਿਹੜੀਆਂ ਸਰਕਾਰੀ ਸੁਵਿਧਾ ਹੈਗੀਆਂ, ਉਹਨਾਂ ਨੂੰ at par with the private ਲੈ ਕੇ ਆ ਰਹੇ ਹਾਂ। ਤੋ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜਾ ਤੁਹਾਡਾ ਸਵਾਲ ਸੀਗਾ, ਜਿਹੜੇ ਫੈਕਟਸ ਹੈ, they speak louder than your actions.
sir, ਇੱਕ ਜਿਹੜਾ ਹਸਪੀਟਲ ਦਾ, Civil Hospital ਦਾ ਕਾਫੀ ਤੁਸੀਂ ਵੈਸੇ ਕੀਤਾ ਪ੍ਰਮੋਟ, ਪਰ ਇੱਥੇ ਅਜੇ ਵੀ ਕਈ ਚੀਜ਼ਾਂ ਨੇ, ਜਿਵੇਂ ਕਿ ਮਰੀਜ਼ਾਂ ਦੀ ਦੇਖਭਾਲ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਹੈ, ਉਹ ਕੇਅਰ ਟੇਕ ਠੀਕ ਤਰੀਕੇ ਨਾਲ ਨਹੀਂ।
ਦੇਖੋ, ਜਦੋਂ ਤੁਸੀਂ ਕੋਈ ਕੰਮ ਕਰਦੇ ਹੋ ਨਾ ਜੀ, ਉਹਦੇ 'ਚ ਉਹ ਸਾਰਾ ਕੁਝ ਪੂਰਾ ਕਰਾਂਗੇ ਜੀ।
ਇੱਕ ਸਰ ਸਟਾਫ ਵੀ ਘੱਟ ਹੈ ਇੱਥੇ।
ਸਟਾਫ ਦੀ ਭਰਤੀ ਚੱਲ ਰਹੀ ਆ। ਜਿਵੇਂ ਬਿਲਡਿੰਗ ਦਾ ਸੀਗਾ, ਟਾਈਮ ਲੱਗਦਾ ਉਹਨੂੰ, ਮੰਨ ਲਓ ਨਾ ਜਿਹੜੀ ਤੁਹਾਡੇ ਕੋਈ ਲੈਗੇਸੀ ਇਸ਼ੂਜ਼ ਹੁੰਦੇ ਆ, ਤੁਸੀਂ ਬਿਲਡਿੰਗ ਠੀਕ ਕਰੋਗੇ, ਇਕਵਿਪਮੈਂਟ ਆ ਰਹੀ ਹੈ ਤੁਹਾਡੇ, ਬਹੁਤ ਮਹਿੰਗੀ ਇਕਵਿਪਮੈਂਟ ਆ ਰਹੀ ਹੈ ਇੱਥੇ, ਲਿਫਟਾਂ ਚੱਲਣੀਆਂ ਸ਼ੁਰੂ ਹੋ ਗਈਆਂ, ਬਾਕੀ ਸਾਰਾ ਕੁਝ ਤੁਹਾਡਾ ਇਹ ਸਾਰਾ ਕੁਝ ਕਰ ਰਹੇ ਆ ਜੀ। ਇਹ ਤਾਂ ਛੋਟੀ ਛੋਟੀਆਂ ਟੀਥਿੰਗ ਟਰਬਲਸ ਆ ਜਿਹੜੀਆਂ ਤੁਸੀਂ ਕਹਿ ਰਹੇ ਹੋ, we will overcome them also.
sir, ਜਦੋਂ Inspection ਹੁੰਦੀ, ਸਰ, ਜਦੋਂ ਇਨਸਪੈਕਸ਼ਨ ਹੁੰਦੀ ਹੈ, ਉਦੋਂ ਹੀ ਜਦੋਂ ਪ੍ਰਸ਼ਾਸਨ ਹਰਕਤ 'ਚ ਆਉਂਦਾ ਵਾ, ਇੱਦਾਂ ਕਿਉਂ?
Sir, this is your third visit in last one year, and this is for the third time you have said that ICU would be operational very soon. Do you have any deadline in mind? This is for the third time you have said that it will run very soon.
Definitely, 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 definitely.
Any deadline?
Building ਦਾ ਤੁਹਾਡਾ ਹੋ ਗਿਆ ਨਾ ਜੀ, ਹੁਣ ਥਰਡ ਵਿਜ਼ਿਟ ਨਹੀਂ ਹੈ ਮੇਰਾ ਖਿਆਲ, ਇਸ ਤੋਂ ਮਤਲਬ ਜ਼ਿਆਦਾ ਹੋਣੀ ਹੈ, ਮਤਲਬ more than half a dozen, maybe more than half.
This is the third. ਨਹੀਂ, to the hospital, I'm.
Hospital ਦੀ ਗੱਲ ਕਰ ਰਿਹਾ ਮੈਂ ਵੀ ਜੀ, ਮੈਂ ਵੀ ਹਸਪੀਟਲ ਦੀ ਗੱਲ ਕਰ ਰਿਹਾ। Half a dozen visits. I am coming here repeatedly. I will keep on coming here till I can tell you ਕਿ ਆਓ ਤੁਹਾਨੂੰ ICU ਦਿਖਾ ਕੇ ਲਿਆਵਾਂ very soon.
I wait for that day, sir.
sir, Ludhiana ਸ਼ਹਿਰ ਦੇ ਵਿੱਚ ਮਹਾਨਗਰ ਦਾ ਇਹ ਸਿਵਲ ਹਸਪਤਾਲ ਹੈ ਤੇ ਸਰ ਅਕਸਰ ਹੀ ਜਿਹੜੇ ਕਿ ਇੱਥੋਂ ਰੈਫਰ ਕੀਤਾ ਜਾਂਦਾ ਤੇ ਰਸਤੇ 'ਚ ਕਈ ਵਾਰੀ ਮੌਤਾਂ ਵੀ ਹੋਈਆਂ ਮਰੀਜ਼ਾਂ ਦੀਆਂ, ਉਸ ਤਰੀਕ ਨੂੰ ਕਿ ਇੱਥੇ ਕਿਹੜਾ ਡਿਵੈਲਪਮੈਂਟ ਹੋਏਗਾ ਸਰ?
ਦੇਖੋ, ਇਹ ਜਿਸ ਤਰ੍ਹਾਂ ਉਹਨਾਂ ਨੇ ICU ਦੀ ਗੱਲ ਕੀਤੀ ਆ, ਉਹ ਵਾਲਾ ਕਰ ਰਹੇ ਆ। ਕ੍ਰਿਟੀਕਲ ਕੇਅਰ ਦਾ ਜਿਹੜਾ ਤੁਹਾਡਾ ਇੱਕ ਜਿਹੜਾ ਨਵਾਂ ਬਲਾਕ ਬਣਦਾ ਪਿਆ ਨਾ ਤੁਹਾਡਾ ਇੱਥੇ, ਜਿਹੜਾ CCU critical care block ਬਣਦਾ ਪਿਆ। ਕ੍ਰਿਟੀਕਲ ਕੇਅਰ ਦਾ ਮਤਲਬ ਹੀ ਹੁੰਦਾ ਜਿਹੜੀਆਂ ਮੌਤਾਂ ਨਹੀਂ ਹੋਣਗੀਆਂ ਔਰ ਉਹਨੂੰ ਸਾਰੀ ਜਿਹੜੀ ਕ੍ਰਿਟੀਕਲ ਕੇਅਰ ਇੱਥੇ ਹੀ ਦਿੱਤੀ ਜਾਏਗੀ, ਕਿਉਂਕਿ ਬਹੁਤ ਵੱਡਾ ਟਾਊਨ ਹੈ, ਬਹੁਤ ਵੱਡਾ ਹਸਪਤਾਲ ਹੈ, ਉਹ ਸਾਰੀਆਂ ਸਰਵਿਸਿਜ਼ ਇੱਥੇ ਹੀ ਦੇਵਾਂਗੇ ਅਸੀਂ ਜੀ।
ਸਰ, ਇੱਕ ਸਵਾਲ ਲਾਸਟ ਹੈ ਜੀ ਕਿ ਜਿੱਦਾਂ ਸਰ ਤੁਸੀਂ Civil Hospital ਆਪਣਾ ਇੱਥੇ ਹੈਗਾ ਸ਼ਹਿਰ ਦੇ ਵਿੱਚ, ਆਪਣਾ Ludhiana ਸਰ ਬਹੁਤ ਵੱਡਾ ਹੋ ਗਿਆ, ਇੱਥੇ ਲੱਗਦਾ ਕਿ ਜ਼ੋਨ ਵਾਈਜ਼ ਹੀ Civil Hospital ਦੀ ਲੋੜ ਹੈ, ਉਹਨੂੰ ਦੇਖਦੇ ਹੋਏ ਕੋਈ ਸਰਕਾਰ ਕੋਈ ਨਵੀਂ ਪਲੈਨਿੰਗ ਕਰੇਗੀ?
ਨਹੀਂ, ਆਲਰੇਡੀ ਇਹਦੇ 'ਚ ਨਾ ਜਿਵੇਂ 6 ਜਿਹੜੇ ਤੁਹਾਨੂੰ ਹੈਗੇ ਨਾ, ਜਿਹੜੇ ਆਪਣੇ community health officer, community health centre ਜਿਹੜੇ ਹੈਗੇ ਆ, CSC ਕਹਿੰਦੇ ਉਹਨੂੰ, ਅਰਬਨ CSC ਜੋ ਬਣੇ ਹੋਏ ਆ, ਉਹ ਇਸ ਤੋਂ ਬਾਅਦ ਮੇਰਾ ਉਹਨਾਂ ਤੇ ਵੀ ਫੋਕਸ ਹੈ।
ਵਿਧਾਨ ਸਭਾ ਜੀ ਜੀ ਓਕੇ ਜੀ
ਸਾਡੀ ਕੋਸ਼ਿਸ਼ ਹੈ ਕਿ ਉੱਥੇ ਐਮਰਜੈਂਸੀ ਕੇਅਰ ਹੋ ਜਾਏ, ਜਿਹੜੀ ਰੂਟੀਨ ਐਮਰਜੈਂਸੀ ਆ, ਨਾਟ ਦਾ ICU ਉੱਥੇ ਨਹੀਂ ਬਣਾਵਾਂਗੇ, ਇੱਥੇ ਬਣਾਵਾਂਗੇ।
ਜੀ।
ਜਿਸ ਤਰ੍ਹਾਂ ਇੱਕ ਡਾਇਲਸਿਸ ਦਾ ਸੈਂਟਰ ਬਣਾਇਆ ਔਰ ਗਵਰਨਮੈਂਟ ਦੀ ਸੋਚ ਇਹ ਹੈ ਵੀ ਤੁਸੀਂ ਪੰਜ ਛੇ, ਜਿਵੇਂ ਸਪੋਜ਼ ਕਰ ਲਓ ਹਾਰਟ ਸਰਜਰੀ ਹੋਣੀ ਆ, ਉਹਦੇ ਪੰਜਾਬ 'ਚ ਚਾਰ ਹਸਪਤਾਲ ਬਣਾ ਦਿਓ। ਬ੍ਰੇਨ ਸਰਜਰੀ ਹੋਣੀ ਆ, ਚਾਰ ਉਹਦੇ ਬਣਾ ਦਿਓ। ਗੋਡੇ ਬਦਲਨੇ ਆ, ਹੋਰ ਜਿਹੜਾ ਕੰਮ ਕਰਨਾ, ਉਹਦੇ 6 ਬਣਾ ਦਿਓ, 8 ਬਣਾ ਦਿਓ। ਹਾਂ, ਜਿਹੜੀ ਡਿਲੀਵਰੀ ਹੋਣੀ ਹੈ, ਸਿਜ਼ੇਰੀਅਨ ਹੋਣਾ, ਉਹਦਾ 200 ਚਾਹੀਦਾ, 250 ਚਾਹੀਦਾ, ਉਹ ਹਰ 10-15 ਕਿਲੋਮੀਟਰ ਤੇ ਹੋਣਾ ਚਾਹੀਦਾ। ਇਸ ਤਰ੍ਹਾਂ ਅਸੀਂ ਕੰਮ ਕਰ ਰਹੇ ਹਾਂ। ਇਹ ਸਾਰਾ ਕੁਝ ਤੁਹਾਡੇ ਸਾਹਮਣੇ ਜਿਹੜਾ ਹੈਗਾ ਪਰਸੋਂ ਨੂੰ ਅਨਫੋਲਡ ਕਰਾਂਗੇ ਜੀ।
ਆਉਣ ਵਾਲੇ ਦਿਨ।
ਸਰ, ਮੁਹੱਲਾ ਕਲੀਨਿਕ ਖੋਲ੍ਹੇ ਗਏ ਸੀਗੇ, ਉਹਨੂੰ ਉੱਥੇ ਸੈਂਟਰ ਵੱਲੋਂ ਤੇ ਉਹਨਾਂ ਦੀ ਲਾਹ ਦਿੱਤੀ ਗਈ ਸੀ ਇਹ ਤਸਵੀਰ ਭਗਵੰਤ ਮਾਨ ਦੀ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਤੁਸੀਂ ਮੈਨੂੰ ਇਹ ਦੱਸੋ ਵੀ ਜੇ 3 ਕਰੋੜ ਲੋਕਾਂ ਨੇ ਦਵਾਈ ਲਈ ਆ, ਸੈਂਟਰ ਮਤਲਬ ਤੁਸੀਂ ਚਾਹੇ ਸਾਊਥ ਹੋਵੇ ਜੀ, ਚਾਹੇ ਵੈਸਟ ਬੰਗਾਲ ਹੋਵੇ, ਨਰੇਗਾ ਦਾ ਫੰਡ ਰੋਕ ਦਿਓ, ਸਾਡਾ ਰੂਰਲ ਡਿਵੈਲਪਮੈਂਟ ਦਾ ਫੰਡ ਰੋਕ ਦਿਓ, ਐਜੂਕੇਸ਼ਨ ਦਾ ਫੰਡ ਰੋਕ ਦਿਓ, ਸਿਹਤ ਦਾ ਫੰਡ ਰੋਕ ਦਿਓ। ਇਸ ਵੇਲੇ ਮਤਲਬ ਇਹ ਜਿਹੜੀ ਕੇਂਦਰ ਦੀ ਜਿਹੜੀ ਅਪਰੋਚ ਹੈ, ਉਹ ਨੈਗੇਟਿਵ ਹੈ। ਕੋਈ ਗੱਲ ਨਹੀਂ, ਫੋਟੋ ਦਾ ਕੀ ਹੁੰਦਾ ਜੀ? ਅਸੀਂ ਜਿਹੜੇ ਸਾਡੇ ਅਸੀਂ ਤਾਂ ਉਸ ਤੋਂ ਇੱਕ ਸਟੈਪ ਅੱਗੇ, ਕਈ ਸਟੈਪ ਅੱਗੇ ਜਾ ਕੇ, you will be surprised ਕਿ ਅਸੀਂ ਹੁਣ ਮੋਬਾਈਲ ਆਮ ਆਦਮੀ ਕਲੀਨਿਕ ਲੈ ਕੇ ਆ ਰਹੇ ਹਾਂ। ਉਹ ਅਸੀਂ ਪੰਜਾਬ ਗਵਰਨਮੈਂਟ ਦੀ ਸਕੀਮ ਬਣਾ ਦਾਂਗੇ।
ਇਹ ਸਰ ਕਦੋਂ ਤੱਕ ਲਈ ਜਾ ਰਹੀ ਮੋਬਾਈਲ?
ਇਹ ਜਲਦੀ ਹੈ ਜੀ, ਅਭੀ ਮੈਂ ਤੁਹਾਨੂੰ ਦੱਸ ਦਾਂਗੇ, ਅਗਲੇ 2, 4, 6 ਮਹੀਨੇ 'ਚ ਹੋ ਜਾਏਗਾ।
ਜਿਹੜੇ ਸਰ ਉਹ ਨਸ਼ਾ ਤਸਕਰ ਵੇਚਦੇ ਨਸ਼ਾ ਤੇ ਜਿਹੜੇ ਨਸ਼ਾ ਨੌਜਵਾਨ ਕਰਦੇ ਨੇ, ਤੇ ਉਹਨਾਂ ਤੋਂ ਨੌਜਵਾਨ ਦੇ ਲਈ ਕਿਹੜਾ ਕਿਹੜਾ ਕੇਂਦਰ ਬਣਾਏ ਗਏ ਨੇ?
ਦੋ ਚੀਜ਼ਾਂ ਹੈਗੀਆਂ। ਇੱਕ ਤਾਂ ਜਿਹੜੇ ਨਸ਼ਾ ਕਰਦੇ ਆ, ਉਹ ਮਰੀਜ਼ ਹੈ, ਉਹਦੇ ਨਾਲ, ਉਹਦੇ ਪਰਿਵਾਰ ਨਾਲ, ਮਾਂ ਨਾਲ, ਭੈਣ ਨਾਲ, ਦਾਦਾ ਦਾਦੀ ਨਾਲ ਸਾਨੂੰ ਸਿੰਪਥੀ ਆ, ਉਹਨਾਂ ਦਾ ਇਲਾਜ ਕਰਾਂਗੇ, ਉਹਨਾਂ ਨੂੰ ਹਸਪਤਾਲਾਂ 'ਚ ਭੇਜਾਂਗੇ। ਜਿਹੜੇ ਨਸ਼ਾ ਵੇਚਣ ਵਾਲੇ, ਉਹਨਾਂ ਨੂੰ ਜੇਲ੍ਹਾਂ 'ਚ ਭੇਜਾਂਗੇ, ਠੀਕ ਹੈ ਜੀ। ਉਹਨਾਂ ਦੇ ਹਰ ਤਰ੍ਹਾਂ ਦਾ ਸਖਤ ਸਖਤ ਐਕਸ਼ਨ ਹੋਏਗਾ। ਤੇ ਇਹ ਜਿਹੜਾ ਹੈਗਾ, ਇਹ ਚੱਲਦੀ ਪਈ ਆ ਪ੍ਰੋਸੈਸ, ਇਹ ਐਕਟਿਵ ਇਸ ਵੇਲੇ ਐਕਟਿਵਲੀ ਚੱਲਦੀ ਪਈ ਆ। ਤੇ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ ਕਿ ਜਿਹੜੇ ਨਸ਼ਾ ਛੁਡਾਊ ਕੇਂਦਰ ਹੈ ਜਾਂ ਜਿਹੜੇ ਰੀਹੈਬਿਲਿਟੇਸ਼ਨ ਸੈਂਟਰ ਹੈ, ਇਸੇ ਵਾਸਤੇ ਮੈਂ ਆਇਆ ਕਿ ਉਹ ਭਰੇ ਹੋਣਗੇ, ਜੇਲ੍ਹਾਂ ਖਾਲੀ ਹੋਣੀਆਂ ਸ਼ੁਰੂ ਹੋਣਗੀਆਂ, ਠੀਕ ਹੈ ਜੀ। ਮੁਹੱਲਿਆਂ ਦੇ ਵਿੱਚ ਜਿਹੜੀ ਹੈਗੀਆਂ ਰੌਣਕਾਂ ਆਉਣਗੀਆਂ ਦੁਬਾਰਾ, ਉੱਥੇ ਸਪੋਰਟ ਗਰੁੱਪ ਬਣਾਵਾਂਗੇ, ਹਰ ਮੁਹੱਲੇ 'ਚ ਬਣਾਵਾਂਗੇ। ਹਰ ਮਤਲਬ ਇਹ ਲੜਾਈ ਜਿਹੜੀ ਹੈਗੀ ਆ, ਇਹ ਹਰ ਪਿੰਡ ਵਿੱਚ, ਹਰ ਮੁਹੱਲੇ ਵਿੱਚ, ਔਰ ਇਹ ਜਨ ਅੰਦੋਲਨ ਬਣਦੀ ਪਈ ਹੈ ਜੀ। ਮਤਲਬ ਇਹ ਜਾਣੀ ਜਦੋਂ ਇਹ ਜਨ ਅੰਦੋਲਨ ਬਣ ਗਈ ਤਾਂ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹ ਪੰਜਾਬ ਛੱਡ ਕੇ ਭੱਜ ਰਿਹਾ ਔਰ ਭੱਜਣਗੇ।
ਸਰ, 108 ਦੀ ਬੜੀ ਕੰਪਲੇਂਟ ਆਉਂਦੀ ਹੈ, 108 ਦੀ ਬੜੀ ਦਿੱਕਤ ਆਉਂਦੀ ਹੈ, ਕਿਉਂਕਿ ਐਂਬੂਲੈਂਸਾਂ ਜਿਹੜੀਆਂ ਘੱਟ ਰਹੀਆਂ ਪੰਜਾਬ 'ਚ, ਇਹਦਾ ਮੁੱਖ ਕਾਰਨ ਕੀ ਹੈ?
ਅਸੀਂ ਪਹਿਲਾਂ ਵੀ ਜਿਹੜੀਆਂ ਸੀਗੀਆਂ 58 ਐਂਬੂਲੈਂਸਸ ਜਿਹੜੀਆਂ ਨਵੀਆਂ ਸੀਗੀਆਂ, ਅਲਟਰਾ ਮਾਡਰਨ ਦਿੱਤੀਆਂ ਹੈਗੀਆਂ। ਹੋਰ ਐਂਬੂਲੈਂਸ ਖਰੀਦਣ ਦਾ ਆਰਡਰ ਅਸੀਂ ਕਰ ਚੁੱਕੇ ਹਾਂ। ਉਹਨੂੰ ਜਦੋਂ ਮਸ਼ੀਨ ਪੁਰਾਣੀ ਹੋ ਜਾਂਦੀ ਹੈ ਨਾ, ਫਿਰ ਦਿੱਕਤਾਂ ਆਉਂਦੀਆਂ। ਉਹ ਨਵੀਆਂ ਐਡ ਕਰ ਰਹੇ ਹਾਂ ਜੀ, ਉਹ ਵੀ ਕਰ ਰਹੇ ਹਾਂ, ਸਾਰਾ ਕੁਝ ਚੱਲ ਰਿਹਾ ਜੀ।
ਜਿਹੜੀ ਕੰਡਮਾਂ ਖੜੀਆਂ ਉਹ ਉਹਦਾ ਕੀ
ਉਹ ਅਸੀਂ ਉਹ ਰਿਪਲੇਸ ਕਰ ਦਾਂਗੇ ਨਾ ਉਹਨਾਂ ਨੂੰ। ਕੰਡਮ ਹੋਣੀ ਹੁੰਦੀ ਹੈ, ਐਂਬੂਲੈਂਸ ਦੀ ਲਾਈਫ 10 ਤੋਂ 15 ਸਾਲ ਹੁੰਦੀ ਹੈ ਜੀ। ਜਿਹੜੀਆਂ 15 ਸਾਲ ਪੁਰਾਣੀਆਂ, ਉਹ ਅਸੀਂ ਕਰ ਚੁੱਕੇ ਹਾਂ। ਹੌਲੀ ਹੌਲੀ ਜਿਹੜੀਆਂ ਦੂਜੀਆਂ, ਉਹਨਾਂ ਨੂੰ ਫੇਜ਼ ਆਊਟ ਕਰ ਦਾਂਗੇ।
ਹਸਪਤਾਲ ਦਾ ਨਿਰਮਾਣ ਕਿੰਨੇ ਤੱਕ ਹੋ ਚੁੱਕਾ, ਕਿੰਨੇ ਪਰਸੈਂਟ ਤੱਕ ਹੋ ਚੁੱਕਾ?
ਤੁਹਾਡੇ ਤਕਰੀਬਨ ਤਕਰੀਬਨ ਮੰਨ ਲਓ 99% ਹੀ ਕਹਿ ਸਕਦਾ ਜੀ ਮੈਂ, ਕੱਲ੍ਹ ਪਰਸੋਂ ਤੱਕ ਸਾਰਾ ਕੰਪਲੀਟ ਹੋ ਜਾਏਗਾ।
ਸਰ, ਇੱਕ ਤੁਸੀਂ
ਪਰਸੋਂ ਨੂੰ ਸਾਡੇ ਲੀਡਰ ਇਹਨੂੰ ਡੈਡੀਕੇਟ ਕਰ ਆ ਰਹੇ ਆ ਪਰਸੋਂ।
ਜਿਹੜੀ ਇੰਸਪੈਕਸ਼ਨ ਕੀਤੀ, ਤੁਹਾਨੂੰ ਠੀਕ ਲੱਗਿਆ ਕਿ ਕੰਮ ਠੀਕ ਚੱਲ ਰਿਹਾ?
ਹਾਂ, ਬਿਲਕੁਲ ਠੀਕ ਚੱਲ ਰਿਹਾ।
ਸਰ, ਤੁਹਾਡੇ ਵੱਲੋਂ ਇੱਕ ਕਿਹਾ ਗਿਆ ਕਿ ਮਸ਼ੀਨਰੀ ਨਵੀਂ ਆ ਰਹੀ, ਕਿੰਨੀ ਕੁ ਦੇਰ ਤੱਕ ਮਸ਼ੀਨਰੀ ਨਵੀਂ ਆ ਰਹੀ ਹੈ?
ਜੀ, ਉਹ ਆ ਚੁੱਕੀ ਹੋਏਗੀ ਮੈਜੋਰਟੀ।
ਸਰ, ਇੱਕ ਕੁਐਸਚਨ ਮੇਰਾ ਹੈ।
ਹਾਂਜੀ।
ਅਸੀਂ ਪੰਜਾਬ 'ਚ ਹੈਲਥ ਐਜੂਕੇਸ਼ਨ ਲੈ ਕੇ ਬਹੁਤ ਸੀਰੀਅਸ ਆ ਸਰਕਾਰ ਸਾਰੀ ਨਾ, ਪਰ ਜਿੰਨੇ ਆਪਾਂ ਗਵਰਨਮੈਂਟ ਨੂੰ ਦੇਖਦੇ ਹਾਂ ਨਾ, ਗਵਰਨਮੈਂਟ 'ਚ ਇਕਵਿਪਮੈਂਟ ਨੂੰ ਦੇਖਦੇ ਹਾਂ, ਗਵਰਨਮੈਂਟ 'ਚ ਇਕਵਿਪਮੈਂਟ ਸਰ ਸਾਡੇ ਅਪ ਟੂ ਡੇਟ ਨਹੀਂ ਹੈ। ਸਾਡੇ ਇੱਥੇ ਅਸੀਂ ਸਰਜੇਰੀਅਨ ਸਰਜਰੀ ਕਰਦੇ ਹਾਂ ਨਾ, ਸਾਡੇ ਕੋਲੋਂ ਸਾਨੂੰ ਥਰਡ ਕਲਾਸ ਇਕਵਿਪਮੈਂਟ ਹੈ। ਡਾਕਟਰ ਦੀ ਗੱਲ ਕਰਾਂਗੇ ਨਾ, ਅਸੀਂ ਨੋਰਮਲ ਸਰਜਰੀ ਕਰਦੇ ਹਾਂ, ਸਾਡੇ ਕੋਲ ਐਡਵਾਂਸ ਜਿੰਨੇ ਹਰਿਆਣਾ ਸਰਕਾਰ ਦੇਖਿਆ, ਉਹਨਾਂ ਕੋਲ JKMSL, HMSCL, ਉਹਨਾਂ ਕੋਲੋਂ ਬਹੁਤ ਬਜਟ ਹੈ। ਬਟ ਅਗਰ ਪੰਜਾਬ ਦੀ ਗੱਲ ਕਰਾਂਗੇ ਨਾ, ਇੱਥੇ ਜਿੰਨੇ ਸਰਵਿਸ ਵਾਲੇ ਹੈ, ਅੱਛੇ ਕੰਪਨੀਜ਼ ਵਾਲੇ ਆ, ਉਹ ਜੁੜਨ ਨਹੀਂ ਦਿੰਦੇ, ਕਿਉਂਕਿ ਉਹ ਕਹਿੰਦੇ ਸਾਡੇ ਤੋਂ ਬਜਟ ਨਹੀਂ ਹੈਗਾ। ਇਸ ਬਾਰੇ ਤੁਹਾਡਾ
ਨਹੀਂ ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਹੈ। ਜਿਹੜੀਆਂ ਤੁਸੀਂ ਸਕੀਮਾਂ ਦਾ ਨਾਂ ਲਿਆ ਹੈ, ਸੈਂਟਰ ਦੀਆਂ ਸਕੀਮਾਂ ਹੈਗੀਆਂ। ਉਹ ਸਾਡੇ ਨਾਲ ਸਟੈਪ ਮਦਰਲੀ ਜਿਹੜਾ ਹੈਗਾ, ਮਤਰੇਈ ਮਾਂ ਵਾਲਾ ਬਿਹੇਵੀਅਰ ਕਰਦੇ ਆ। ਸਾਡੇ ਪੰਜਾਬ ਦੇ ਵਿੱਚ, ਮੇਰਾ ਖਿਆਲ ਪੂਰੇ ਦੇਸ਼ ਦੇ ਵਿੱਚ ਜੇ ਤੁਹਾਡਾ ਕੋਈ Institute of Liver and Biliary Sciences ਬਣਿਆ ਤਾਂ ਪੰਜਾਬ 'ਚ ਬਣਿਆ। ਸਾਡੇ ਕੋਲ ਜਿਹੜੀ ਮਸ਼ੀਨਰੀ ਆ, ਉਹ ਪ੍ਰਾਈਵੇਟ ਹਸਪਤਾਲਾਂ ਤੋਂ ਵੀ ਬਿਹਤਰ ਹੈ। ਅਸੀਂ ਜਿਹੜੀ ਹੁਣ ਤੁਹਾਡੇ ਇੱਥੇ ਵੀ ਮਸ਼ੀਨਰੀ ਆ ਰਹੀ ਹੈ, ਤੁਹਾਨੂੰ ਦਿਖਾ ਦਾਂਗੇ ਉਹ ਵੀ ਪਰਸੋਂ ਨੂੰ। ਉਹ ਲੇਟੈਸਟ ਹੈ, ਮਤਲਬ ਸਟੇਟ ਆਫ the art ਹੈ। ਜਿਹੜਾ ਅਸੀਂ ਐਕਸ-ਰੇ, ਅਲਟਰਾਸਾਊਂਡ, ਸੀਟੀ ਜਿਹੜਾ ਵੀ ਲਗਾ ਰਹੇ ਹਾਂ, ਅਸੀਂ ਲੇਟੈਸਟ ਲਗਾ ਰਹੇ ਹਾਂ। ਈਵਨ ਤੁਹਾਡਾ ਜਿਹੜਾ ਤੁਹਾਡੇ ਨਾ ਜੀ ਡਾਇਲਸਿਸ ਵਾਲਾ, ਉਹਦੇ ਜਿਹੜੀਆਂ ਅਸੀਂ ਨਵੀਆਂ ਮਸ਼ੀਨਾਂ, ਚਾਹੇ ਐਨਜੀਓ ਵਾਲਾ ਹੋਵੇ, ਅਸੀਂ ਉਹ ਲੇਟੈਸਟ ਲਗਾ ਰਹੇ ਹਾਂ, ਜਿਹਦੇ ਵਿੱਚ ਅਲਟਰਾ ਫਿਲਟਰੇਸ਼ਨ ਵੀ ਨਾਲ ਹੈ, ਜਿਹੜੀਆਂ ਪਹਿਲਾਂ ਹੁੰਦੀਆਂ ਨਹੀਂ ਸੀ ਆਪਣੇ। ਸੋ ਅਸੀਂ ਲੇਟੈਸਟ ਇਕਵਿਪਮੈਂਟ ਲੈ ਰਹੇ ਹਾਂ ਔਰ ਸਟੇਟ ਆਫ the art ਲੈ ਰਹੇ ਹਾਂ, one of the best in the world ਲੈ ਰਹੇ ਹਾਂ।
ਸਰ, ਇੱਕ ਫੰਡ ਹੁੰਦਾ ਹੈ
ਬਿਲਕੁਲ, ਇਹ ਸਾਡੇ ਨਾਲ ਸੀਗੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ, ਜਿੱਥੇ ਕਿ ਮਹਾਨਗਰ Ludhiana ਦੇ ਵਿੱਚ ਇੰਸਪੈਕਸ਼ਨ ਕੀਤੀ ਤੇ ਵੱਖ-ਵੱਖ ਜਿਹੜੀਆਂ ਹੋਰ ਵੀ ਜਿਹੜੀਆਂ ਮਸ਼ੀਨਾਂ ਨਵੀਆਂ ਆ ਰਹੀਆਂ ਨੇ ਇੱਥੇ Ludhiana ਦੇ ਵਿੱਚ, ਤਾਂ ਕਿ ਉਹ ਜਿਹੜੇ ਇੱਥੇ ਮਰੀਜ਼ ਆਪਣਾ ਇਲਾਜ ਕਰਾਉਣ ਆਉਂਦੇ, ਤਾਂ ਕਿ ਉਹਨਾਂ ਨੂੰ ਕਿਸੇ ਹੋਰ ਪ੍ਰਾਈਵੇਟ ਹਸਪਤਾਲ ਦੇ ਵਿੱਚ ਨਾ ਜਾਣਾ ਪਵੇ। ਇਹ ਹੌਲੀ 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 ਜਿਹੜੇ ਕੀ ਹੈ ਸਾਰਾ Ludhiana ਦਾ ਸਿਵਲ ਹਸਪਤਾਲ ਡਿਵੈਲਪਮੈਂਟ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਕਿ ਅੱਜ ਮੰਤਰੀ ਆਏ ਨੇ ਹੈਲਥ ਸਿਹਤ ਦੇ ਡਾਕਟਰ ਬਲਬੀਰ ਸਿੰਘ। ਅੱਜ ਇਹ ਦੇਖ ਸਕਦੇ ਹੋ ਕਿ ਇਹ 3 ਸਾਲਾਂ ਬਾਅਦ ਜਿਹੜੇ ਕੀ ਹੈ ਨਿਰਮਾਣ ਕੀਤਾ ਗਿਆ ਵਾ ਸਿਵਲ ਹਸਪਤਾਲ ਦਾ ਤੇ ਹੋਰ ਵੀ ਮਸ਼ੀਨਰੀਆਂ ਜਿਹੜੀਆਂ ਇੱਥੇ ਪਹੁੰਚ ਚੁੱਕੀਆਂ ਨੇ ਤੇ ਆਈਸੀਯੂ ਦੀ ਜਿਹੜੀ ਕੀ ਹੈ ਕਾਫੀ ਦਿੱਕਤ ਹੁੰਦੀ ਸੀ, ਕਾਫੀ ਪਰੇਸ਼ਾਨੀ ਸੀਗੀ ਇੱਥੇ ਤੇ ਆਈਸੀਯੂ ਦਾ ਵੀ ਜਿਹੜੀ ਕੀ ਹੈ ਇੱਥੇ ਜਲਦ ਤੋਂ ਜਲਦ ਉਹਨਾਂ ਨੇ ਦਾਅਵਾ ਕੀਤਾ ਕਿ ਇੱਥੇ ਆਈਸੀਯੂ ਜ਼ਰੂਰ ਇੱਥੇ ਜਿਹੜੇ ਕੀ ਹੈ ਕੀਤਾ ਜਾਵੇ ਤੇ ਮਰੀਜ਼ਾਂ ਦੇ ਜਿਹੜੀ ਸਹੂਲਤਾਂ ਨੇ ਉਹਨਾਂ ਨੂੰ ਜ਼ਰੂਰ ਉਹਨਾਂ ਦੇ ਖਰਾ ਉੱਥੇ ਉਤਰਾਂਗੇ। ਤੇ ਇਹ ਤਸਵੀਰਾਂ Ludhiana ਦੇ ਮਹਾਨਗਰ ਦੀਆਂ ਨੇ, ਜਿੱਥੇ ਕਿ ਤਮਾਮ ਜਿਹੜੇ ਕੀ ਹੈ ਅੱਜ ਦਾਅਵੇ ਕੀਤੇ ਗਏ ਤੇ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿ ਕਿੰਨੇ ਕੁ ਜਿਹੜੇ ਦਾਅਵੇ ਕੀਤੇ ਤੇ ਕਿੰਨੇ ਕੁ ਜਲਦੀ ਦਾਅਵੇ ਜਿਹੜੇ ਕੀ ਹੈ ਪੂਰੇ ਹੋਣਗੇ ਤੇ ਕਿੰਨੇ ਕੁ ਜਲਦੀ ਜਿਹੜਾ ਸਿਵਲ ਹਸਪਤਾਲ ਇੱਕ ਮਾਡਰਨ Ludhiana ਦਾ ਸਿਵਲ ਹਸਪਤਾਲ ਬਣੇਗਾ। ਜੁੜੇ ਹੋ Ludhiana Live ਦੇ ਨਾਲ, ਸੰਜਨਾ ਯੂਮ ਰਿਪੋਰਟ। ਧੰਨਵਾਦ।